ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ, ਸਕਿਪ ਨਾ ਕਰਿਆ ਕਰੋ। ਪ੍ਰਾਈਸ ਆਪਣੇ ਨਾਲ ਦੀ ਨਾਲ ਮੈਂਸ਼ਨ ਕੀਤੇ ਹੁੰਦੇ ਨੇਗੇ, ਤਾਂ ਤੁਸੀਂ ਧਿਆਨ ਨਾਲ ਵੀਡੀਓ ਨੂੰ ਦੇਖਿਆ ਕਰੋ ਜੀ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਭੈਣਾਂ ਦੀ ਡਿਮਾਂਡ ਤੇ ਆਪਾਂ ਦੁਬਾਰਾ ਸੂਟ ਮੰਗਵਾਏ ਨੇਗੇ। ਜੇ ਤੁਸੀਂ ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਕਿਸੇ ਨੂੰ ਗਿਫਟ ਵਗੈਰਾ ਕਰਨਾ ਚਾਹੁੰਦੇ ਹੋਗੇ, ਤਾਂ ਤੁਸੀਂ ਲੈ ਸਕਦੇ ਹੋਗੇ। ਸਿਰਫ ਇਹਨਾਂ ਦਾ ਜਿਹੜਾ ਪ੍ਰਾਈਸ ਹੈ ਇੱਕ ਹਜ਼ਾਰ ਪੰਜਾਹ ਹੈਗਾ। ਆਪਾਂ ਪਹਿਲਾਂ ਵੀ ਪਾਏ ਸੀ, ਇੱਕ ਹਜ਼ਾਰ ਪੰਜਾਹ ਹੀ ਸੀਗਾ ਪ੍ਰਾਈਸ ਉਹਨਾਂ ਦਾ। ਇਸ ਤਰ੍ਹਾਂ ਇਹ ਸੂਟ ਬਣੂਗਾ ਤੇ ਇੰਨੀ ਕੁ ਜ਼ਿਆਦਾ ਫਾਈਨ ਹੈਗੀ ਕਾਟਨ, ਜਿੰਨੀ ਵੀ ਤੁਸੀਂ ਕਹਿ ਦਿਓ। ਤੇ ਜਿਹੜਾ ਦੁਪੱਟਾ ਹੈਗਾ ਉਹ ਵੀ ਪੂਰਾ ਵਧੀਆ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਹੈਗਾ। ਮੈਂ ਇੱਕ ਤੁਹਾਨੂੰ ਦੁਪੱਟਾ ਖੋਲ ਕੇ ਦਿਖਾਉਂਗੀ ਬਸ, ਤੇ ਸਾਰੇ ਨਹੀਂ ਦਿਖਾਉਂਦੀ ਹੈਗੀ। ਦੇਖੋ, ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਤਾਂ ਤੁਸੀਂ ਲੈ ਸਕਦੇ ਹੋਗੇ। ਲੈਸ ਵਗੈਰਾ ਤੁਸੀਂ ਕਹੋਗੇ ਤਾਂ ਆਪਾਂ ਲਗਾ ਕੇ ਦੇ ਦਾਂਗੇ। ਸਿਲਾਈ ਕਰਵਾਉਣਾ ਸਿਲਾਈ ਕਰਵਾ ਲਓ, ਬਿਨਾਂ ਸਿਲਾਈ ਤੋਂ ਮੰਗਵਾਉਣਾ ਬਿਨਾਂ ਸਿਲਾਈ ਤੋਂ ਮੰਗਵਾ ਲਓ। ਕਾਫੀ ਡਿਮਾਂਡ ਸੀਗੀ ਇਹ ਸੂਟਾਂ ਦੀ ਤੇ ਆਪਾਂ ਪਹਿਲਾਂ ਵੀ ਲੈ ਕੇ ਆਏ ਸੀਗੇ, ਤੇ ਤੁਸੀਂ ਲੈ ਸਕਦੇ ਹੋਗੇ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ। ਪਹਿਲਾ ਕਲਰ ਇਹ ਸੀਗਾ ਤੇ ਦੂਜਾ ਹੈਗਾ ਗਾ ਪਿਸਤਾ। ਦੇਖੋ, ਤੁਸੀਂ ਸਾਰੇ ਚੈੱਕ ਕਰ ਸਕਦੇ ਹੋਗੇ, ਫੋਟੋਆਂ ਉੱਪਰ ਨਾਲ ਦਿੱਤੀਆਂ ਹੋਈਆਂ ਨੇਗੀਆਂ। ਕੋਈ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਟਿੱਕ ਲਾ ਕੇ ਭੇਜ ਦਿਓ ਵੀ ਸਾਨੂੰ ਇਹ ਵਾਲਾ ਕਲਰ ਵਧੀਆ ਲੱਗਦਾ ਹੈਗਾ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈ ਸਾਰਿਆਂ ਦਾ। ਜੇ ਤੁਸੀਂ ਕਿਸੇ ਨੂੰ ਗਿਫਟ ਵੀ ਕਰਨਾ ਨਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ, ਤਾਂ ਤੁਸੀਂ ਕਰ ਸਕਦੇ ਹੋਗੇ। ਪਹਿਚਾਨ ਦੇ ਸੂਟ ਨੇ, ਆਪਾਂ ਪਹਿਲਾਂ ਵੀ ਪਹਿਚਾਨ ਦੀ ਲੈ ਕੇ ਆਏ ਸੀਗੇ। ਦੇਖੋ, ਗ੍ਰੇ ਕਲਰ, ਕਲਰ ਤੁਸੀਂ ਸਾਰੇ ਚੈੱਕ ਕਰ ਸਕਦੇ ਹੋਗੇ। ਠੀਕ ਹੈ ਜੀ, ਸਿਲਾਈ ਹੋ ਕੇ ਬਹੁਤ ਜ਼ਿਆਦਾ ਸੋਹਣੇ ਸੂਟ ਬਣਦੇ ਨੇਗੇ। ਪਿੰਕ ਕਲਰ ਬਹੁਤ ਜ਼ਿਆਦਾ ਸੋਹਣਾ ਕਲਰ ਹੈ ਇਹ ਵੀ। ਆਹ ਦੇਖੋ, ਲਵੈਂਡਰ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ। ਇੱਕ ਹਜ਼ਾਰ ਪੰਜਾਹ ਪ੍ਰਾਈਸ ਹੈਗਾ, ਵਿਦ ਸ਼ਿਪਿੰਗ, ਐਕਸਟਰਾ ਸ਼ਿਪਿੰਗ ਕੁਛ ਨਹੀਂ ਹੈਗੀ ਇੰਡੀਆ ਦੇ ਵਿੱਚ। ਤੁਸੀਂ ਘਰ ਪਾਉਣ ਲਈ ਲੈਣੇ ਨੇਗੇ ਤਾਂ ਤੁਸੀਂ ਘਰ ਵੀ ਪਾ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ। ਜਿਹੜੇ ਇਹ ਵਾਲੇ ਸੂਟ ਨੇਗੇ ਥੋੜੇ ਜਿਹੇ ਕੋਸਟਲੀ ਨੇਗੇ, ਪਰ ਇਹਦੇ ਵਿੱਚ ਨੀਚੇ ਤੁਸੀਂ ਲਾਈਨਿੰਗ ਲਗਵਾਉਣਾ ਚਾਹੁੰਦੇ ਲਗਵਾ ਸਕਦੇ ਹੋ। ਜਿਹੜੀਆਂ ਭੈਣਾਂ ਬਾਹਰਲੀਆਂ ਤੁਸੀਂ ਸੂਟ ਲਓਗੇ ਹਨਾ, ਉਹਨਾਂ ਦੇ ਆਪਾਂ ਜੇ ਸਿਲਾਈ ਕਰਵਾਓਗੇ ਤਾਂ ਆਪਾਂ ਤੁਹਾਨੂੰ ਲਾਈਨਿੰਗ ਲਗਾ ਕੇ ਦੇਵਾਂਗੇ। ਤੇ ਇਹ ਵੀ ਆਪਣੇ ਕੋਲੇ ਦੋ ਦੋ ਸੂਟ ਨੇਗੇ ਤੇ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ। ਦੇਖੋ, ਇੰਨਾ ਕੁ ਸੌਫਟ ਫੈਬਰਿਕ ਹੈਗਾ ਇਹ। ਜਿਹੜੀ ਇਹ ਕਲੈਕਸ਼ਨ ਰਹੇਗੀ ਟੀਸਟਾ ਦੀ ਕਲੈਕਸ਼ਨ ਹੈਗੀ ਤੇ ਬਹੁਤ ਸੌਫਟ ਉਹ ਹੈਗਾ ਕੱਪੜਾ। ਤੇ ਨਾਲ ਹੈਗੀ ਹੈ ਜੀ, ਤੁਸੀਂ ਦੇਖੋ ਬਾਟਮ ਕਿੰਨੀ ਜ਼ਿਆਦਾ ਸੋਹਣੀ। ਤਿੰਨ ਹਜ਼ਾਰ ਇਹਦਾ ਪ੍ਰਾਈਸ ਹੈਗਾ ਤੇ ਨਾਲ ਹੀ ਬਾਟਮ ਹੈਗੀ ਟੀਸਟਾ ਦੀ।
ਦੁਪੱਟਾ ਇਹਦੇ ਨਾਲ ਆਪਾਂ ਹਜੇ ਕੋਈ ਵੀ ਨਹੀਂ ਲਗਾਇਆ। ਜਦੋਂ ਤੁਸੀਂ ਕਹੋਗੇ ਆਪਾਂ ਤੁਹਾਨੂੰ, ਆਪਣੇ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਰੈਡੀ ਹੋਏ ਨੇਗੇ, ਲੈਸਿਸ ਲਈ ਗਏ ਹੋਏ ਨੇਗੇ। ਜਦੋਂ ਲੈਸਿਸ ਲੱਗ ਕੇ ਆ ਗਈਆਂ ਫਿਰ ਮੈਂ ਤੁਹਾਨੂੰ ਦਿਖਾਉਂਗੀ ਡਿਜ਼ਾਈਨ ਟਾਈ ਐਂਡ ਡਾਈ ਦੇ। ਉਸ ਤਰ੍ਹਾਂ ਤੁਸੀਂ ਰੈਡੀ ਕਰਵਾ ਸਕਦੇ ਹੋ। ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ, ਆਪਾਂ ਸਾਈਡ ਤੇ ਰੱਖ ਦਾਂਗੇ, ਪਰ ਸਾਈਡ ਤੇ ਤੁਸੀਂ ਤਾਂ ਰਖਵਾਇਓ ਜੇ ਇੱਕ ਅੱਧੇ ਦਿਨ ਦੇ ਵਿੱਚ ਤੁਹਾਡੀ ਪੇਮੈਂਟ ਆਊਗੀ, ਨਹੀਂ ਫਿਰ ਆਪਣੇ ਬਹੁਤ ਕਲਾਇੰਟ ਬੈਠੇ ਹੁੰਦੇ ਨੇਗੇ ਤੇ ਉਹ ਲੈ ਲੈਂਦੇ ਨੇਗੇ, ਫਿਰ ਉਹਨਾਂ ਨੂੰ ਅਸੀਂ ਜਵਾਬ ਦੇ ਦਿੰਦੇ ਆ ਵੀ ਨਹੀਂ ਇਹ ਬੁੱਕ ਹੋਇਆ ਹੋਇਆਗਾ। ਤਾਂ ਕਰਕੇ ਪਹਿਲਾ ਸੂਟ ਇਹ ਸੀਗਾ ਤੇ ਦੂਜਾ ਸੂਟ ਵੀ ਬਹੁਤ ਜ਼ਿਆਦਾ ਸੋਹਣਾ, ਕਲਰ ਵੀ ਅਲੱਗ ਜਿਹੇ ਦਾ ਹੈਗਾ। ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਡਿਜ਼ਾਈਨ ਦਿਖਾਏ ਸੀਗੇ ਹਨਾ, ਤੇ ਉਸ ਤਰ੍ਹਾਂ ਕੋਈ ਵੀ ਤੁਹਾਨੂੰ ਪਾਰਟੀ ਵੇਅਰ ਹੈਗਾ, ਨਿੱਕਾ ਮੋਟਾ ਫੰਕਸ਼ਨ ਹੈਗਾ, ਹੁਣ ਅੱਗੇ ਤੀਆਂ ਆਉਣਗੀਆਂ, ਰੱਖੜੀਆਂ ਵਗੈਰਾ ਆਉਣਗੀਆਂ, ਤਾਂ ਤੁਸੀਂ ਇਹਨੂੰ ਬਣਵਾ ਸਕਦੇ ਹੋ ਸੂਟ ਨੂੰ। ਤੇ ਸੋਹਣਾ ਲੱਗਦਾ ਲੱਗਦਾ ਹੈਗਾ ਕੱਪੜਾ ਪਾਇਆ ਹੋਇਆ, ਤੇ ਕੁਆਲਿਟੀ ਵੀ ਬਹੁਤ ਜ਼ਿਆਦਾ ਸੋਹਣੀ ਹੈਗੀ ਇਹਦੀ ਕੱਪੜੇ ਦੀ, ਆਮ ਕਾਟਨ ਨਾਲੋਂ ਬਹੁਤ ਜ਼ਿਆਦਾ ਵਧੀਆ। ਇਹਦੀ ਬਾਟਮ ਇਸ ਤਰ੍ਹਾਂ ਦੀ ਆ ਜਾਊਗੀ। ਦੇਖੋ, ਤੁਸੀਂ ਕਢਾਈ ਵਗੈਰਾ ਕਰਾਉਣ ਕਰਾਉਣਾ ਚਾਹੁੰਦੇ ਹੋ, ਵਰਕ ਵਗੈਰਾ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਤਾਂ ਇਹਦੇ ਵਿੱਚੋਂ ਹੀ, ਸ਼ਰਟ ਦੇ ਵਿੱਚੋਂ ਹੀ ਵਰਕ ਹੋ ਜਾਊਗਾ। ਬਾਜੂ ਤੇ ਕਰਵਾਉਣਾ ਤੇ ਬਾਟਮ ਤੇ ਕਰਵਾਉਣਾ, ਜਾਂ ਪੈਚ ਲਗਾ ਕੇ ਆਪਾਂ ਨੈਕ ਤੇ ਵਰਕ ਕਰਵਾਉਣਾ ਗਾ, ਕਿਸੇ ਵੀ ਤਰ੍ਹਾਂ ਤੁਸੀਂ ਵਰਕ ਕਰਵਾਉਣਾ ਗਾ ਤਾਂ ਤੁਸੀਂ ਕਰਵਾ ਸਕਦੇ ਹੋ। ਇਸ ਤੋਂ ਵੀ ਸੋਹਣਾ ਸੂਟ ਬਣ ਜਾਊਗਾ ਇਹ। ਠੀਕ ਹੈ ਜੀ, ਸਕਰੀਨਸ਼ਾਟ ਲੈ ਲਓ ਤੇ WhatsApp ਤੇ ਮੈਸੇਜ ਕਰ ਦਿਓ। ਇਹ ਦੋ ਦੋ ਸੂਟ ਨੇਗੇ ਆਪਣੇ ਕੋਲੇ ਤੇ ਮਿਲਣਗੇ ਤੁਹਾਨੂੰ ਮੈਚਿੰਗ, ਕਿਉਂਕਿ ਇਹ ਮੈਚਿੰਗ ਹੀ ਨੇਗੇ। ਆਪਾਂ ਪਹਿਲਾਂ ਕਾਟਨ ਦੇ ਸੂਟਾਂ ਦੀ ਵੀਡੀਓ ਪਾਈ ਸੀ, ਚਾਰ ਕੁ ਸੂਟ ਸੀਗੇ ਆਪਣੇ, ਸਾਰੇ ਸੇਲ ਹੋ ਗਏ। ਤੇ ਹੁਣ ਵੀ ਆਪਾਂ ਥੋੜੇ ਆ ਦੇਖੋ ਕਿੰਨਾ ਜ਼ਿਆਦਾ ਸੋਹਣਾ ਪ੍ਰਿੰਟ ਹੈ। ਲਾਈਨਿੰਗ ਲਗਾ ਲਿਓ, ਜਿਹੜੀਆਂ ਭੈਣਾਂ ਬਾਹਰਲੀਆਂ ਤੁਸੀਂ ਲਵੋਗੇ ਨਾ, ਤੇ ਆਪਾਂ ਤੁਹਾਨੂੰ ਲਾਈਨਿੰਗ ਲਗਾ ਕੇ ਦਵਾਂਗੇ। ਇਹਦੇ ਨਾਲ ਹੈਗੀ ਹੈਗੀ ਇਹ ਵਾਲੀ ਬਾਟਮ ਦੇ ਨਾਲ ਤੁਸੀਂ ਲੈਸ ਲਗਵਾ ਲਿਓ। ਜਿੱਦਾਂ ਇਹ ਓਨੀਅਨ ਸ਼ੇਡ ਹੈ ਵਿੱਚ, ਇਹਦੇ ਵਿੱਚ ਪਿੰਕ ਨਹੀਂ ਹੈਗਾ, ਓਨੀਅਨ ਸ਼ੇਡ ਦਾ ਪ੍ਰਿੰਟ ਹੈਗਾ ਇਹਦੇ ਵਿੱਚ। ਉਸ ਤਰ੍ਹਾਂ ਦੀ ਤੁਸੀਂ ਲੈਸ ਲਗਵਾ ਸਕਦੇ ਹੋਗੇ। ਸਕਰੀਨਸ਼ਾਟ ਲੈ ਲਓ, WhatsApp ਤੇ ਮੈਸੇਜ ਕਰ ਦਿਓ। ਤੇ ਆਹ ਵਾਲਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ। ਦੇਖੋ ਜੀ, ਇਹ ਵੀ ਪ੍ਰਿੰਟ ਕਾਫੀ ਜ਼ਿਆਦਾ ਸੋਹਣਾ ਹੈਗਾ। ਡਿਜ਼ਾਈਨਿੰਗ ਤੁਸੀਂ ਬਾਟਮ ਦੇ ਵਿੱਚੋਂ ਕਰਵਾ ਲਓ, ਪੇਸਟਿੰਗ ਵਗੈਰਾ ਕਰਵਾ ਲਓ। ਜਿੱਦਾਂ ਇਹ ਪਿੰਕ ਕਲਰ ਦੀ ਪੇਸਟਿੰਗ ਹੋ ਜੂਗੀ ਤੇ ਪਾਈਪਿੰਗ ਨਿਕਲ ਜੂਗੀ ਬਾਹਰਲੀ ਸਾਈਡ। ਇਸ ਤਰ੍ਹਾਂ ਬਹੁਤ ਜ਼ਿਆਦਾ ਸੋਹਣੀ ਲੁੱਕ ਆਉਂਦੀ ਹੈਗੀ ਸੂਟਾਂ ਦੀ।
ਕੱਲ੍ਹ ਕਿਸੇ ਭੈਣ ਨੇ ਨਾ ਮੈਨੂੰ, ਕੱਲ੍ਹ ਨਹੀਂ ਪਰਸੋਂ ਕਿਸੇ ਭੈਣ ਨੇ ਕਮੈਂਟ ਕੀਤਾ ਹੋਇਆ ਸੀਗਾ, ਆਪਾਂ ਤਿੰਨ ਹਜ਼ਾਰ ਦੇ ਸੂਟ ਪਾਏ ਸੀਗੇ, ਉਹਦੇ ਵਿੱਚ ਕਿਸੇ ਨੇ ਕਮੈਂਟ ਕੀਤਾ ਸੀਗਾ ਤਿੰਨ ਹਜ਼ਾਰ ਦਾ ਇਹਦੇ ਵਿੱਚ ਕੀ ਹੈਗਾ, ਹਨਾ। ਤੁਸੀਂ ਮੇਰੇ ਤੋਂ ਕੋਈ ਕੱਪੜਾ ਨਹੀਂ ਬਾਏ ਕੀਤਾ ਹੈਗਾ ਵੀ ਤੁਹਾਨੂੰ ਤਾਂ ਪਤਾ ਲੱਗੇ ਵੀ ਇਹਦੇ ਵਿੱਚ ਤਿੰਨ ਹਜ਼ਾਰ ਦਾ ਕੀ ਹੈਗਾ। ਬਾਕੀ ਮੇਰੇ ਕੋਲ ਜਿਹੜੀ ਕਲੈਕਸ਼ਨ ਹੁੰਦੀ ਹੈ ਹਨਾ, ਟੀਸਟਾ ਦੀ ਹੁੰਦੀ ਹੈ। ਜੇ ਕੋਈ ਕਿਸੇ ਨੂੰ ਵੀ ਮੇਰੇ ਤੋਂ ਪ੍ਰੋਬਲਮ ਹੈਗੀ, ਤੁਸੀਂ ਮੈਨੂੰ ਮੇਰਾ WhatsApp number ਦਿੱਤਾ ਹੋਇਆ ਹੈਗਾ, ਤੁਸੀਂ ਐਨੀ ਟਾਈਮ ਮੈਨੂੰ ਕਾਲ ਕਰਕੇ ਹਨਾ ਜਾਂ ਮੈਸੇਜ ਕਰਕੇ ਤੁਸੀਂ ਮੈਨੂੰ ਉਹ ਤੇ ਮੈਨੂੰ ਮੈਸੇਜ ਕਰ ਦਿਆ ਕਰੋ। ਇਹ ਤੇ ਕਮੈਂਟ ਕਰਨ ਦੀ ਤੁਹਾਨੂੰ ਕੀ ਲੋੜ ਹੈਗੀ? ਤੁਸੀਂ ਮੈਨੂੰ ਡਾਇਰੈਕਟ ਮੈਸੇਜ ਕਰੋ ਜੇ ਤੁਹਾਨੂੰ ਕੋਈ ਮੇਰੇ ਤੋਂ ਤਕਲੀਫ ਹੈਗੀ। ਤੇ ਪਰ ਮੈਂ ਤਾਂ ਕਿਸੇ ਬਾਰੇ ਕਦੇ ਵੀ ਆਪਦੇ ਮਨ ਦੇ ਵਿੱਚ ਗਲਤ ਖਿਆਲ ਕਦੇ ਵੀ ਨਹੀਂ ਲਿਆਂਦਾ ਹੈਗਾ। ਬਹੁਤ ਸਾਰੀਆਂ ਭੈਣਾਂ ਨੇ ਬੁਟੀਕ ਕੀਤੀ ਹੋਈ ਹੈ, ਮੈਂ ਕਦੇ ਵੀ ਇਹ ਨਹੀਂ ਕੀਤਾ। ਮੈਂ ਕਹਿੰਦੀ ਹੁੰਦੀ ਹਾਂ ਮੇਰੇ ਨਾਲੋਂ ਵੀ ਵੱਧ ਉਹ ਸਕਸੈਸ ਹੋਣ, ਵਾਹਿਗੁਰੂ ਉਹਨਾਂ ਨੂੰ ਤਰੱਕੀਆਂ ਬਖਸ਼ੇ। ਜੇ ਆਪਾਂ ਕਿਸੇ ਦਾ ਭਲਾ ਕਰਾਂਗੇ ਤਾਂ ਆਪਣਾ ਭਲਾ ਹੋਊਗਾ। ਤੇ ਬਾਕੀ ਤਿੰਨ ਹਜ਼ਾਰ ਦਾ ਉਹਦੇ ਵਿੱਚ ਭੈਣੇ ਬਹੁਤ ਕੁਝ ਸੀਗਾ ਸੂਟ ਦੇ ਵਿੱਚ, ਕਿਉਂਕਿ ਉਹ ਕਾਟਨ ਸਿਲਕ ਦਾ ਸੂਟ ਸੀਗਾ ਤੇ ਸਿਲਕ ਦਾ ਫੈਬਰਿਕ ਤੁਸੀਂ ਪਲੇਨ ਹੀ ਲੈ ਕੇ ਦੇਖ ਲਓ, ਤੁਹਾਨੂੰ ਤਾਂ ਪਤਾ ਲੱਗੂਗਾ। ਜੇ ਤੁਸੀਂ ਕਦੇ ਸਿਲਕ ਪਾਈ ਹੋਊਗੀ ਤਾਂ ਤੁਹਾਨੂੰ ਪਤਾ ਵੀ ਲੱਗੂਗਾ ਵੀ ਹਾਂ ਤਿੰਨ ਹਜ਼ਾਰ ਦਾ ਉਹਦੇ ਵਿੱਚ ਕੀ ਸੀਗਾ। ਤੇ ਬਾਕੀ ਉਹ ਟੀਸਟਾ ਦੀ ਕਲੈਕਸ਼ਨ ਸੀਗੀ, ਤਾਂ ਟੀਸਟਾ ਦੀ ਕਲੈਕਸ਼ਨ ਆਪਣੇ ਕੋਲੇ ਜ਼ਿਆਦਾ ਸੇਲ ਹੁੰਦੀ ਹੈਗੀ, ਆਪਾਂ ਟੀਸਟਾ ਦੀ ਹੀ ਲੈ ਕੇ ਆਉਂਦੇ ਹੁੰਦੇ ਹੈਗੇ। ਕਈ ਭੈਣਾਂ ਵਿੱਚੋਂ ਹਨਾ ਤੇ ਐਵੇਂ ਹੀ ਕਮੈਂਟ ਕਰ ਦਿੰਦੀਆਂ ਨੇਗੀਆਂ, ਇੱਕ ਦੂਜੇ ਤੇ ਲੱਗਣਾ, ਔਰਤ ਹੀ ਔਰਤ ਦੀ ਦੁਸ਼ਮਣ ਹੈਗੀ, ਉਹ ਗੱਲ ਹੈਗੀ। ਪਰ ਮੈਂ ਅੱਜ ਤੱਕ ਕਿਸੇ ਵੀ ਭੈਣ ਦੇ ਕਦੇ ਗਲਤ ਕਮੈਂਟ ਨਹੀਂ ਕੀਤਾ ਹੈਗਾ, ਨਾ ਮੈਂ ਕਰਾਂ, ਨਾ ਮੇਰੀ ਇਹੋ ਜਿਹੀ ਆਦਤ ਹੈ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ, ਸਾਰਿਆਂ ਦਾ ਕੰਮਕਾਰ ਜਿਨ੍ਹਾਂ ਨੇ ਸ਼ੁਰੂ ਕੀਤਾ ਹੋਇਆ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਪਰਮਾਤਮਾ। ਕੋਈ ਚੱਕਰ ਨਹੀਂ, ਮੈਨੂੰ ਚਾਹੇ ਘੱਟ ਹੋਵੇ, ਮੇਰੀ ਕਿਸਮਤ ਹੈਗੀ, ਘੱਟ ਹੋਵੇ ਜਾਂ ਵੱਧ ਹੋਵੇ, ਪਰ ਮੈਂ ਕਿਸੇ ਬਾਰੇ ਕਿਤੇ ਗਲਤ ਨਹੀਂ ਸੋਚਦੀ, ਨਾ ਮੈਂ ਸੋਚਾਂ। ਕੋਈ ਗੱਲ ਨਹੀਂ, ਤੁਸੀਂ ਮੇਰੇ ਤੋਂ ਸੂਟ ਲੈ ਲਿਓ ਤਿੰਨ ਹਜ਼ਾਰ ਦਾ, ਦੋ ਹਜ਼ਾਰ ਦਾ ਹੀ ਲੈ ਕੇ ਦੇਖ ਲਿਓ, ਤੁਹਾਨੂੰ ਪਤਾ ਲੱਗ ਜੂਗਾ ਵੀ ਮੇਰੇ ਮੇਰੇ ਕੱਪੜੇ 'ਚ ਕੀ ਫੈਬਰਿਕ ਹੈਗਾ, ਕੀ ਕੁਆਲਿਟੀ ਹੈਗੀ ਮੇਰੇ ਕੱਪੜੇ 'ਚ। ਤੇ ਮੈਂ ਕਦੇ ਵੀ ਅੱਜ ਤੱਕ ਕਿਸੇ ਨਾਲ ਕੋਈ ਬੇਈਮਾਨੀ ਨਹੀਂ ਕੀਤੀ, ਨਾ ਮੈਂ ਕਰਾਂ। ਠੀਕ ਹੈ ਜੀ। ਜਿਹੜੀਆਂ ਭੈਣਾਂ ਮੇਰੇ ਤੋਂ ਲੈਂਦੀਆਂ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਤੇ ਮੇਰੇ ਤੇ ਟਰਸਟ ਕਰਕੇ ਤੁਸੀਂ ਹਨਾ ਕੰਮ ਕਰਵਾਉਂਦੇ ਹੋਗੇ ਤੇ ਵਰਕ ਵਗੈਰਾ ਵਾਲੇ ਸੂਟ ਦਿੰਦੇ ਹੋ, ਪ੍ਰਿੰਟ ਸੂਟ ਲੈਂਦੇ ਹੋਗੇ, ਉਹਨਾਂ ਨੂੰ ਬਹੁਤ ਜ਼ਿਆਦਾ ਸੋਹਣਾ ਫੈਬਰਿਕ ਲੱਗਦਾ ਹੈਗਾ। ਤੇ ਇਦਾਂ ਹੀ ਹਨਾ, ਕੋਈ ਗੱਲ ਨਹੀਂ, ਵਾਹਿਗੁਰੂ ਸਭ ਦਾ ਭਲਾ ਕਰੇ ਤੇ ਆਪਣਾ ਵੀ ਨਾਲ ਭਲਾ ਭਲਾ ਪਰਮਾਤਮਾ ਨਾਲ ਹੀ ਕਰੂਗਾ। ਕੋਈ ਗੱਲ ਨਹੀਂ, ਜਿਹਨੇ ਜਿਹੜਾ ਕੁਝ ਕਹਿਣਾ ਕਹੀ ਚੱਲੋ, ਕੋਈ ਗੱਲ ਨਹੀਂ। ਜਿੰਨਾ ਟਾਈਮ ਵਾਹਿਗੁਰੂ ਦਾ ਹੱਥ ਹੈਗਾ ਓਨਾ ਟਾਈਮ ਕੋਈ ਕੁਝ ਨਹੀਂ ਕਰ ਸਕਦਾ ਹੁੰਦਾ ਹੈਗਾ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ WhatsApp ਤੇ ਮੈਸੇਜ ਕਰ ਦਿਓ। ਪ੍ਰਾਈਸ ਇਹਨਾਂ ਦੇ ਮੈਂ ਤੁਹਾਨੂੰ ਦੱਸ ਚੁੱਕੀ ਆਂਗੀ ਤੇ ਵੀ ਪ੍ਰਾਈਸ ਇੰਨੇ ਨੇਗੇ। ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਹੈਗੀ, ਬਹੁਤ ਜ਼ਿਆਦਾ ਸੌਫਟ ਫੈਬਰਿਕ ਹੈਗਾ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।